ਖਡੂਰ ਸਾਹਿਬ ਤੋਂ ਜਿੱਤ ਹਾਸਲ ਕਰਨ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀਆਂ ਹੋਈਆਂ ਕਈ ਵੱਡੀਆਂ ਖਬਰਾਂ ਸਾਹਮਣੇ ਆਈਆਂ। ਜੇ ਗੱਲ ਕਰ ਲਈਏ ਉਹਨਾਂ ਦੀ ਪੈਰੋਲ ਦੀ, ਤਾਂ ਉਹਨਾਂ ਨੂੰ ਪੈਰੋਲ ਤਾਂ ਇੱਕ ਪਾਸੇ ਦਿੱਤੀ ਜਾਂਦੀ ਹੈ, ਪਰ ਕੁਝ ਸ਼ਰਤਾਂ ਰੱਖ ਕੇ, ਜਿੱਥੇ ਕਿ ਉਹਨਾਂ ਨੇ ਆਪਣੇ ਅਹੁਦੇ ਦੇ ਵਜੋਂ ਸਹੁੰ ਚੁੱਕਣੀ ਸੀ, ਸੰਸਦ ਦੇ ਵਜੋਂ ਉਹਨਾਂ ਨੇ ਸਹੁੰ ਚੁੱਕ ਲਈ ਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਮਾਪੇ ਵੀ ਦਿੱਲੀ ਪਹੁੰਚ ਜਾਂਦੇ ਨੇ, ਜਿੱਥੇ ਕਿ ਮਾਪਿਆਂ ਦੇ ਵੱਲੋਂ ਪਹਿਲਾਂ ਇਤਰਾਜ਼ ਕੀਤਾ ਗਿਆ ਸੀ ਕਿ ਉਹਨਾਂ ਨੂੰ ਅਜੇ ਤੱਕ ਮਿਲਣ ਦਾ ਸਮਾਂ ਨਹੀਂ ਦੱਸਿਆ ਗਿਆ, ਥਾਂ ਨਹੀਂ ਦੱਸੀ ਗਈ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਸੀ ਕਿ ਤੁਹਾਨੂੰ ਮੌਕੇ ਤੇ ਸਭ ਕੁਝ ਦੱਸ ਦਿੱਤਾ ਜਾਵੇਗਾ। ਤੇ ਇੱਥੇ ਗੱਲ ਕਰ ਲਈਏ ਅੰਮ੍ਰਿਤਪਾਲ ਨੂੰ ਚਾਹਣ ਵਾਲਿਆਂ ਦੀ। ਜੀ ਹਾਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲਿਆਂ ਦੀਆਂ ਨਜ਼ਰਾਂ ਸਵੇਰ ਤੋਂ ਹੀ ਟਿਕੀਆਂ ਹੋਈਆਂ ਸੀ ਕਿ ਆਖਿਰ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਅਹੁਦੇ ਦੇ ਵਜੋਂ ਸਹੁੰ ਚੁੱਕ ਰਹੇ ਨੇ। ਤਾਂ ਇੱਥੇ ਦੱਸ ਦਈਏ ਕਿ ਅੰਮ੍ਰਿਤਪਾਲ ਨੇ ਸਹੁੰ ਚੁੱਕ ਲਈ ਹੈ, ਪਰ ਫਿਲਹਾਲ ਉਸ ਦੀ ਕੋਈ ਫੋਟੋ ਵੀਡੀਓ ਜਾਰੀ ਨਹੀਂ ਕੀਤੀ ਗਈ। ਇਹ ਕਹਿ ਸਕਦੇ ਕਿ ਜਦੋਂ ਸੰਸਦ ਭਵਨ ਦੇ ਵਿੱਚ ਉਹ ਜਾਂਦੇ ਨੇ ਤਾਂ ਉੱਥੇ ਇੱਕ ਵੀਡੀਓ ਜ਼ਰੂਰ ਉਹਨਾਂ ਦੀ ਬਣਦੀ ਆ, ਜੋ ਕਿ ਕਾਫੀ ਜ਼ਿਆਦਾ ਵਾਇਰਲ ਹੁੰਦੀ ਆ। ਹੁਣ ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲਗਾਤਾਰ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਸਨ। ਦਸ ਸ਼ਰਤਾਂ ਉਹਨਾਂ ਦੇ ਅੱਗੇ ਰੱਖ ਦਿੱਤੀਆਂ ਗਈਆਂ ਸਨ। ਗੱਲ ਕਰ ਲਈਏ ਡਿਬਰੂਗੜ੍ਹ ਜੇਲ੍ਹ ਤੋਂ ਤੜਕੇ ਹੀ ਦਿੱਲੀ ਲਿਆਂਦੇ ਹਲਕਾ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਨੇ ਅਹੁਦੇ ਲਈ ਹਲਫ ਲੈ ਲਿਆ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਫਰਕ ਦੇ ਨਾਲ ਲੋਕ ਸਭਾ ਚੋਣਾਂ ਜਿੱਤਣ ਵਾਲੇ ਖਾਲਿਸਤਾਨੀ ਪੱਖੀ ਅੰਮ੍ਰਿਤਪਾਲ ਸਿੰਘ ਨੇ ਸਪੀਕਰ ਦੇ ਚੈਂਬਰ ਦੇ ਵਿੱਚ ਹਲਫ ਲਿਆ। ਇਸ ਲਈ ਪੰਜਾਬ ਪੁਲਿਸ ਅੰਮ੍ਰਿਤਪਾਲ ਨੂੰ ਸਵੇਰੇ ਚਾਰ ਵਜੇ ਜੇਲ੍ਹ ਤੋਂ ਦਿੱਲੀ ਲੈ ਕੇ ਰਵਾਨਾ ਹੋਈ ਸੀ। ਉਹਨਾਂ ਨੂੰ ਸਖਤ ਸੁਰੱਖਿਆ ਹੇਠ ਏਅਰ ਫੋਰਸ ਦੇ ਜੇ ਗੱਲ ਕਰ ਲਈਏ ਤਾਂ ਜਹਾਜ਼ ਪਲੇਨ ਦੇ ਵਿੱਚ ਲਿਆਂਦਾ ਜਾਂਦਾ ਆ, ਤਾਂ ਉੱਥੇ ਦਿੱਲੀ ਦੇ ਵਿੱਚ ਹੀ ਉਹਨਾਂ ਨੂੰ ਰੱਖਿਆ ਜਾਂਦਾ। ਇੱਕ ਪਾਸੇ ਕਿਹਾ ਜਾਂਦਾ ਸੀ ਕਿ ਚਾਰ ਦਿਨਾਂ ਦੇ ਲਈ ਉਹਨਾਂ ਨੂੰ ਪੈਰੋਲ ਦਿੱਤੀ ਆ, ਪਰ ਦੂਸਰੇ ਪਾਸੇ ਕਲੀਅਰ ਨਹੀਂ ਕੀਤਾ ਗਿਆ ਕਿ ਆਖਿਰ ਉਹਨਾਂ ਨੂੰ ਚਾਰ ਦਿਨ ਦੀ ਹੀ ਪੈਰੋਲ ਦਿੱਤੀ ਗਈ ਹੈ ਜਾਂ ਫਿਰ ਘੱਟ ਸਮੇਂ ਦੀ ਜਾਂ ਵੱਧ ਸਮੇਂ ਦੀ ਦਿੱਤੀ ਗਈ ਆ। ਇਸ ਦੌਰਾਨ ਉਹਨਾਂ ਨੇ ਆਪਣੇ ਮਾਪਿਆਂ ਦੇ ਨਾਲ ਮੁਲਾਕਾਤ ਵੀ ਕੀਤੀ। ਬਿਲਕੁਲ ਉਹਨਾਂ ਦੇ ਮਾਪੇ ਦਿੱਲੀ ਪਹੁੰਚੇ ਹੋਏ ਸਨ, ਪਰ ਉਹਨਾਂ ਨੂੰ ਕੋਈ ਸਮਾਂ ਨਿਰਧਾਰਤ ਨਹੀਂ ਕੀਤਾ ਗਿਆ ਸੀ ਕਿ ਕਿਹੜੇ ਸਮੇਂ ਉਹਨਾਂ ਦੀ ਅੰਮ੍ਰਿਤਪਾਲ ਦੇ ਨਾਲ ਮੁਲਾਕਾਤ ਹੋ ਸਕੇਗੀ ਤੇ ਕਿਸ ਜਗ੍ਹਾ ਦੇ ਉੱਤੇ ਹੋਵੇਗੀ। ਇਸ ਦੌਰਾਨ ਉਹਨਾਂ ਨੇ ਆਪਣੇ ਮਾਪਿਆਂ ਦੇ ਨਾਲ ਮੁਲਾਕਾਤ ਕੀਤੀ। ਪਿਤਾ ਨੇ ਦੱਸਿਆ ਕਿ ਪੁੱਤ ਨਾਲ ਕੀ ਗੱਲ ਹੋਈ ਹੈ। ਉਹਨਾਂ ਨੇ ਆਖਿਆ ਕਿ ਉਹਨਾਂ ਨੇ ਅੰਮ੍ਰਿਤਪਾਲ ਉਹਨਾਂ ਨੇ ਕਿਹਾ ਕਿ ਸੰਗਤਾਂ ਦਾ ਧੰਨਵਾਦ ਕਰਨ ਲਈ ਅੰਮ੍ਰਿਤਪਾਲ ਨੇ ਕਿਹਾ ਹੈ ਕਿ ਸੰਗਤਾਂ ਨੂੰ ਮੇਰੇ ਵੱਲੋਂ ਫਤਿਹ ਬੁਲਾਇਓ। ਉਹਨਾਂ ਨੇ ਆਖਿਆ ਕਿ ਉਹ ਸਵੇਰੇ ਤਿੰਨ ਵਜੇ ਦੇ ਚੱਲੇ ਹੋਏ ਨੇ, ਇਸ ਲਈ ਕਾਫੀ ਥਕਾਵਟ ਹੋਈ ਹੈ। ਬਾਕੀ ਆਮ ਗੱਲਾਂ ਹੋਈਆਂ, ਉਹ ਸੰਗਤ ਲਈ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਨਗੇ। ਮੇਰੇ ਹਲਕੇ ਦਾ ਖਿਆਲ ਰੱਖੋ, ਲੋਕਾਂ ਨੂੰ ਨਾਲ ਲੈ ਕੇ ਚੱਲੋ, ਜੋ ਵੀ ਮੁਸ਼ਕਿਲ ਆ ਰਹੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਜਾਣਗੀਆਂ। ਪਰ ਇੱਥੇ ਇਹ ਦੱਸ ਦਈਏ ਕਿ ਅੰਮ੍ਰਿਤਪਾਲ ਬੇਸ਼ੱਕ ਜੇਲ੍ਹ ਦੇ ਵਿੱਚ ਬੰਦ ਨੇ, ਪਹਿਲਾਂ ਪ੍ਰਚਾਰ ਜੇਲ੍ਹ ਦੇ ਵਿੱਚ ਹੁੰਦਾ, ਫਿਰ ਜਿੱਤ ਵੀ ਜੇਲ੍ਹ ਦੇ ਵਿੱਚ ਬੈਠੇ ਬੈਠੇ ਹਾਸਿਲ ਕਰ ਲੈਂਦੇ ਨੇ। ਤੇ ਜਦੋਂ ਪਿਤਾ ਜੀ ਨਾਲ ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ, ਜਾਣੀ ਕਿ ਉਹਨਾਂ ਦੇ ਆਪਣੇ ਮਾਪਿਆਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਤਾਂ ਉਹਨਾਂ ਨੇ ਸੰਗਤਾਂ ਦੇ ਲਈ ਇਹ ਕਹਿ ਸਕਦੇ ਹਾਂ ਕਿ ਇੱਕ ਸੱਦਾ, ਸੰਗਤਾਂ ਨੂੰ ਇੱਕ ਅਪੀਲ ਕੀਤੀ ਹੈ ਕਿ ਲੋਕ ਸਾਡਾ ਜਿਵੇਂ ਸੰਗਤ ਸਾਡਾ ਜਿਵੇਂ ਸਾਥ ਦੇ ਰਹੀ ਆ, ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਕਰਾਂਗੇ। ਅਸੀਂ ਜਾਣਕਾਰੀ ਹੋਰ ਵੀ ਲਵਾਂਗੇ ਸਾਡੇ ਸਹਿਯੋਗੀ ਤੋਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਕੀ ਅੱਜ ਦਾ ਜਿਹੜਾ ਮਾਹੌਲ ਰਿਹਾ, ਕਿਉਂਕਿ ਦਸ ਸ਼ਰਤਾਂ ਅੰਮ੍ਰਿਤਪਾਲ ਸਿੰਘ ਦੇ ਅੱਗੇ ਰੱਖ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਆਧਾਰ ਤੇ ਉੱਤੇ ਅੰਮ੍ਰਿਤਪਾਲ ਨੂੰ ਪੈਰੋਲ ਦਿੱਤੀ ਜਾਂਦੀ ਆ। ਉਸ ਪੈਰੋਲ ਤੋਂ ਜੇ ਗੱਲ ਕਰ ਲਈਏ ਤਾਂ ਕਈ ਤਰ੍ਹਾਂ ਦੀਆਂ ਅਜਿਹੀਆਂ ਸ਼ਰਤਾਂ ਸੀ ਜਿੱਥੇ ਲੋਕ ਹੈਰਾਨ ਵੀ ਹੋਏ ਨੇ। ਤਾਂ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਦੇ ਨਾਲ ਮਾਨ ਸਿੰਘ ਜੀ ਦੇ ਨਾਲ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇਗੇ। ਜੀ ਮਾਨ ਸਿੰਘ ਜੀ, ਕੀ ਕਹਿਣਾ ਚਾਹੋਗੇ ਭਾਈ ਅੰਮ੍ਰਿਤਪਾਲ ਦੇ ਮਾਮਲੇ ਦੇ ਉੱਤੇ? ਜਦੋਂ ਉਹਨਾਂ ਨੇ ਸਹੁੰ ਚੁੱਕੀ ਆ ਤਾਂ ਉੱਥੇ ਦੀ ਜਿਹੜੀ ਸੰਸਦ ਭਵਨ ਦੀ ਕੋਈ ਫੋਟੋ ਵੀਡੀਓ ਸਾਹਮਣੇ ਆਈ ਆ ਕੋਈ?
ਹੈਲੋ।
ਹਾਂਜੀ ਮਾਨ ਜੀ, ਮੇਰੀ ਆਵਾਜ਼ ਸੁਣ ਰਹੇ ਹੋ ਜੀ?
ਨਹੀਂ ਮੈਂ ਨਹੀਂ ਮੈਮ, ਜਿਹੜੀ ਇਹਦੀ ਆਪਣੀ ਸੰਸਦ ਜੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਸਹੁੰ ਚੁੱਕੀ ਹੈ, ਫਿਲਹਾਲ ਇਹਦੀ ਕੋਈ ਵੀਡੀਓ ਹਾਲੇ ਤੱਕ ਕੋਈ ਜਨਤਕ ਨਹੀਂ ਕੀਤੀ ਗਈ।
ਜੀ।
ਸੋ ਹਾਲਾਂਕਿ ਜਿਹੜੇ ਪਰਿਵਾਰ ਦੇ ਮੈਂਬਰ ਨੇ ਜਾਂ ਸਮਰਥਕ ਨੇ ਭਾਈ ਸਾਹਿਬ ਦੇ, ਉਹ ਕਾਫੀ ਮਾਤਰਾ ਦੇ ਵਿੱਚ ਜਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਉੱਥੇ ਦਿੱਲੀ ਪਹੁੰਚੇ ਹੋਏ ਸਨ। ਸੋ ਉਹਨਾਂ ਵੱਲੋਂ ਵੀ ਭਾਈ ਸਾਹਿਬ ਨੂੰ ਮਿਲਣ ਦੇ ਲਈ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ, ਲੇਕਿਨ ਜਿਹੜੇ ਸਮਰਥਕ ਨੇ ਉਹਨਾਂ ਨੂੰ ਨਹੀਂ ਭਾਈ ਸਾਹਿਬ ਨੂੰ ਮਿਲਣ ਦਿੱਤਾ ਗਿਆ। ਲੇਕਿਨ ਜਿਹੜੇ ਪਰਿਵਾਰ ਦੇ ਇੱਕ ਦੋ ਮੈਂਬਰ ਨੇ, ਬਲੱਡ ਰਿਲੇਸ਼ਨ ਦੇ ਜਿਹੜੇ ਮੈਂਬਰ ਨੇ, ਉਹਨਾਂ ਨਾਲ ਨਾਲ ਜਿਹੜੀ ਦੱਸਿਆ ਜਾ ਰਿਹਾ ਕਿ ਭਾਈ ਸਾਹਿਬ ਦੀ ਮੁਲਾਕਾਤ ਥੋੜੇ ਸਮੇਂ ਲਈ ਬਾਹਰ ਕਰਵਾਈ ਗਈ ਆ। ਸੋ ਜਿਸ ਤਰੀਕੇ ਨਾਲ ਪਰਿਵਾਰ ਅੰਦਰ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਖਣਾ ਚਾਹੁੰਦੇ ਸੀ ਕਿ ਕਿਸ ਢੰਗ ਦੇ ਨਾਲ, ਕਿਸ ਤਰੀਕੇ ਨਾਲ ਭਾਈ ਸਾਹਿਬ ਜੀ ਆਪਣੀ ਸਹੁੰ ਚੁੱਕਦੇ ਨੇ, ਸੋ ਪਰਿਵਾਰ ਨੂੰ ਉਸ ਢੰਗ ਦੇ ਨਾਲ ਅੰਦਰ ਜਾਣ ਦੀ ਮਨਜ਼ੂਰੀ ਨਹੀਂ ਮਿਲੀ। ਸੋ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਇਸ ਗੱਲੋਂ ਇਸ ਇਸ ਗੱਲ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ।
ਹੂੰ ਪਰ ਅੱਜ ਇੱਕ ਬਹੁਤ ਵੱਡਾ ਦਿਨ ਸੀ ਅੰਮ੍ਰਿਤਪਾਲ ਸਿੰਘ ਜੀ ਦੇ ਲਈ, ਤੇ ਜੇ ਗੱਲ ਕਰ ਲਈਏ ਖਡੂਰ ਸਾਹਿਬ ਦੇ ਵਾਸੀਆਂ ਦੇ ਲਈ ਤਾਂ ਖਡੂਰ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿ ਕੋਈ ਹਲਚਲ ਦੇਖਣ ਨੂੰ ਮਿਲੀ ਕਿ ਭਾਈ ਅੰਮ੍ਰਿਤਪਾਲ ਸਿੰਘ ਅੱਜ ਆਪਣੇ ਅਹੁਦੇ ਦੇ ਵਜੋਂ ਸਹੁੰ ਚੁੱਕ ਰਹੇ ਨੇ?
ਜੀ, ਖਡੂਰ ਸਾਹਿਬ ਦੇ ਵਿੱਚ ਕਾਫੀ ਜਿਹੜੇ ਭਾਈ ਸਾਹਿਬ ਦੇ ਸਮਰਥਕ ਆ ਉਹ ਖੁਸ਼ ਨਜ਼ਰ ਆ ਰਹੇ ਨੇ। ਸੋ ਕਈ ਥਾਵਾਂ ਤੇ ਇੱਥੇ ਜਿਹੜੇ ਸਮਰਥਕਾਂ ਵੱਲੋਂ ਜਿਹੜੇ ਨੇ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਗਏ ਨੇ।
ਜੀ।
ਸੋ ਫਿਲਹਾਲ ਜਿਹੜਾ ਫਿਲਹਾਲ ਜਿਹੜਾ ਇਹ ਆਪਣੇ ਭਾਈ ਸਾਹਿਬ ਦੇ ਸਮਰਥਕ ਨੇ, ਉਹਨਾਂ ਨੂੰ ਕੋਈ ਨਾ ਕੋਈ ਆਸ ਦੀ ਕਿਰਨ ਜਿਹੜੀ ਜਾਗਦੀ ਨਜ਼ਰ ਆ ਰਹੀ ਹੈ ਕਿ ਹੋ ਸਕਦਾ ਜਿਸ ਤਰੀਕੇ ਨਾਲ ਭਾਈ ਸਾਹਿਬ ਨੂੰ ਅੱਜ ਸਹੁੰ ਚੁਕਾਈ ਗਈ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਭਾਈ ਸਾਹਿਬ ਆਣ ਕੇ ਜਿਹੜੇ ਆ ਜਿਸ ਤਰੀਕੇ ਨਾਲ ਜਿਹਨਾਂ ਆਸਾਂ ਉਮੀਦਾਂ ਨੂੰ ਲੈ ਕੇ ਉਹਨਾਂ ਨੇ ਵੋਟਾਂ ਪਾਈਆਂ ਨੇ ਭਾਈ ਸਾਹਿਬ ਨੂੰ, ਸੋ ਉਹਨਾਂ ਆਸਾਂ ਉਮੀਦਾਂ ਤੇ ਭਾਈ ਸਾਹਿਬ ਬਾਹਰ ਆ ਕੇ ਆਪਣਾ ਕੰਮ ਕਰਕੇ ਜਿਸ ਤਰੀਕੇ ਨਾਲ ਹਲਕੇ ਦਾ ਵਿਕਾਸ ਕਰਾ ਕੇ ਜਾਂ ਹੋਰ ਤਰੀਕਿਆਂ ਨਾਲ ਜਿਸ ਤਰੀਕੇ ਨਾਲ ਨਸ਼ਾ ਛਡਾਉਣ ਦੀ ਮੁਹਿੰਮ ਇੱਕ ਚਲਾਈ ਗਈ ਸੀ ਭਾਈ ਸਾਹਿਬ ਵੱਲੋਂ, ਸੋ ਨਸ਼ੇ ਨੂੰ ਠੱਲਿਆ ਜਾਵੇਗਾ ਜਾਂ ਹੋਰ ਬਹੁਤ ਸਾਰੀਆਂ ਆਸਾਂ ਜਿਹੜੇ ਹਲਕੇ ਦੇ ਲੋਕਾਂ ਨੇ ਭਾਈ ਸਾਹਿਬ ਤੇ ਲਾਈਆਂ ਨੇ।
ਜੀ ਅੰਮ੍ਰਿਤਪਾਲ ਦੀ ਜੇ ਗੱਲ ਕਰੀਏ, ਉਹਨਾਂ ਦੇ ਮਾਪਿਆਂ ਦੇ ਨਾਲ ਮੁਲਾਕਾਤ ਹੋਈ ਆ, ਤਾਂ ਮੁਲਾਕਾਤ ਦੇ ਵਿੱਚ ਭਾਈ ਅੰਮ੍ਰਿਤਪਾਲ ਨੇ ਕੀ ਸੰਦੇਸ਼ ਜਿਹੜਾ ਆਪਣੇ ਮਾਪਿਆਂ ਨੂੰ ਸੰਗਤਾਂ ਦੇ ਲਈ ਦਿੱਤਾ ਆ?
ਫਿਲਹਾਲ ਜਿਹੜੇ ਪਰਿਵਾਰ ਦੇ ਮੈਂਬਰ ਉੱਥੇ ਭਾਈ ਸਾਹਿਬ ਨੂੰ ਮਿਲੇ ਨੇ, ਫਿਲਹਾਲ ਅਜੇ ਇੱਥੇ ਹਲਕੇ ਦੇ ਅੰਦਰ ਨਹੀਂ ਆਏ, ਸੋ ਅਜੇ ਦਿੱਲੀ ਨੇ। ਸੋ ਵਾਪਸ ਆ ਕੇ ਉਹਨਾਂ ਵੱਲੋਂ ਜਿਹੜਾ ਦੱਸਿਆ ਜਾਏਗਾ ਕਿ ਕੀ ਭਾਈ ਸਾਹਿਬ ਨੇ ਉਹਨਾਂ ਨੂੰ ਜਿਹੜਾ ਸੰਗਤ ਲਈ ਜਾਂ ਆਪਣੇ ਸਮਰਥਕਾਂ ਲਈ ਕੀ ਸੰਦੇਸ਼ ਉਹਨਾਂ ਭਾਈ ਸਾਹਿਬ ਨੇ ਭੇਜਿਆ।
ਇੱਕ ਪਾਸੇ ਜੇ ਗੱਲ ਕਰ ਲਈਏ, ਜਦੋਂ ਭਾਈ ਅੰਮ੍ਰਿਤਪਾਲ ਨੂੰ ਪੈਰੋਲ ਦਿੱਤੀ ਜਾਂਦੀ ਹੈ, ਕਿਹਾ ਜਾਂਦਾ ਸੀ ਕਿ ਚਾਰ ਦਿਨਾਂ ਦੀ ਪੈਰੋਲ ਦਿੱਤੀ ਗਈ ਹੈ, ਪਰ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਸੀ ਕਿ ਜਦੋਂ ਇਹਨਾਂ ਨੇ ਸਹੁੰ ਚੁੱਕ ਲਈ, ਇਹਨਾਂ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਜਾਵੇਗਾ। ਪਰ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸੰਗਤ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ ਇਸ ਚੀਜ਼ ਨੂੰ ਲੈ ਕੇ ਕਿ ਕਦੋਂ ਉਹਨਾਂ ਦੀ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਹੋਵੇਗੀ, ਕਦੋਂ ਆਪਣੀਆਂ ਪਰੇਸ਼ਾਨੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਅੱਗੇ ਰੱਖਣਗੇ?
ਜੀ, ਕਿਤੇ ਨਾ ਕਿਤੇ ਜਿਹੜੀ ਆ ਉਹ ਆਪਣੇ ਜਿਹੜੇ ਸਮਰਥਕ ਨੇ ਭਾਈ ਸਾਹਿਬ ਦੇ ਜਾਂ ਜਿਨ੍ਹਾਂ ਨੇ ਆਸ ਲਾ ਕੇ ਭਾਈ ਸਾਹਿਬ ਨੂੰ ਵੋਟਾਂ ਪਾਈਆਂ, ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਨਿਰਾਸ਼ਾ ਜਿਹੜੀ ਆ ਇਸ ਗੱਲ ਨੂੰ ਲੈ ਕੇ ਜਾਗੀ ਹੈ, ਕਿਉਂਕਿ ਬਹੁਤ ਸਾਰੇ ਸਮਰਥਕ ਉੱਥੇ ਦਿੱਲੀ ਵੀ ਪਹੁੰਚੇ ਹੋਏ ਨੇ ਕਿ ਭਾਈ ਸਾਹਿਬ ਦੇ ਨਾਲ ਮੁਲਾਕਾਤ ਕਰਨੀ ਜਿਹੜੇ ਚਾਹੁੰਦੇ ਸਨ, ਗੱਲਬਾਤ ਕਰਨੀ ਚਾਹੁੰਦੇ ਸਨ।
ਜੀ
ਸੋ ਜਿਸ ਤਰੀਕੇ ਨਾਲ ਭਾਈ ਸਾਹਿਬ ਨੂੰ ਇੱਥੇ ਲਿਆਂਦਾ ਗਿਆ, ਸਹੁੰ ਚੁਕਾਈ ਗਈ, ਪਰਿਵਾਰ ਦਾ ਮਨ ਵੀ ਜਿਹੜਾ ਵਾ ਉਹ ਖੁਸ਼ ਨਹੀਂ ਹੈ, ਦੁਖੀ ਹੈ, ਕਿਉਂਕਿ ਪਰਿਵਾਰ ਨੂੰ ਜਿਸ ਢੰਗ ਦੇ ਨਾਲ ਅੰਦਰ ਜਾਣ ਦੀ ਇਜਾਜ਼ਤ ਮਿਲਣੀ ਚਾਹੀਦੀ ਸੀ, ਉਹ ਜਿਹੜੇ ਭਾਈ ਸਾਹਿਬ ਦੇ ਵਕੀਲ ਨੇ ਉਹਨਾਂ ਨੇ ਵੀ ਦੱਸਿਆ ਕਿ ਉਸ ਢੰਗ ਦੇ ਨਾਲ ਪਰਿਵਾਰ ਨੂੰ ਵੀ ਜਿਹੜੀ ਅੰਦਰ ਜਾ ਕੇ ਉੱਥੇ ਸੰਸਦ ਦੇ ਵਿੱਚ ਜਾ ਕੇ ਜਿਹੜੀ ਆ ਉਹ ਦੇਖਣ ਦੀ ਇਜਾਜ਼ਤ ਨਹੀਂ ਮਿਲੀ ਜਾਂ ਜਿਹੜੇ ਸਮਰਥਕ ਨੇ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਮਿਲੀ, ਜਿਸ ਕਰਕੇ ਜਿਹੜਾ ਵਾ ਪਰਿਵਾਰ ਦਾ ਮਨ ਵੀ ਦੁਖੀ ਹੈ ਤੇ ਜਿਹੜੇ ਸਮਰਥਕ ਆ ਉਹਨਾਂ ਦੀਆਂ ਆਸਾਂ ਟੁੱਟੀਆਂ ਨੇ।
ਜੀ ਮਾਨ ਜੀ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜੋ ਵਾਅਦੇ ਲੋਕਾਂ ਦੇ ਨਾਲ ਕੀਤੇ ਗਏ ਨੇ, ਨਸ਼ੇ ਚਾਹੇ ਨਸ਼ੇ ਛੱਡਣ ਨੂੰ ਗੱਲ ਕਰ ਲਈਏ ਜਾਂ ਹੋਰ ਬਹੁਤ ਮਸਲੇ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਵਾਅਦਿਆਂ ਤੇ ਖਰੇ ਉਤਰ ਪਾਉਣਗੇ?
ਜੀ, ਜਿਹੜੇ ਪੰਜਾਬ ਆਪਣੇ ਹਲਕਾ ਖਡੂਰ ਸਾਹਿਬ ਦੇ ਲੋਕ ਨੇ, ਉਹਨਾਂ ਨੇ ਇੱਕੋ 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 ਗੱਲ ਨੂੰ ਲੈ ਕੇ ਜਿਹੜੀ ਆ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਤੀ ਹੈ, ਕਿਉਂਕਿ ਭਾਈ ਸਾਹਿਬ ਵੱਲੋਂ ਇੱਕ ਲਹਿਰ ਚਲਾਈ ਗਈ ਸੀ ਕਿ ਜਿਹੜਾ ਆਪਾਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰਨਾ ਜਾਂ ਨੌਜਵਾਨਾਂ ਨੂੰ ਜਿਹੜਾ ਪ੍ਰੇਰਿਤ ਕਰਕੇ ਅੰਮ੍ਰਿਤ ਛਕਾਉਣਾ, ਗੁਰੂ ਦੇ ਲੜ ਲਾਉਣਾ।
ਜੀ।
ਸੋ ਇਸ ਗੱਲ ਨੂੰ ਲੈ ਕੇ ਇਹ ਗੱਲ ਜਿਹੜੀ ਇਹ ਗੱਲ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਕਹਿ ਲਈਏ ਜਾਂ ਹਲਕੇ ਦੇ ਲੋਕਾਂ ਨੂੰ ਚੰਗੀ ਲੱਗੀ ਤੇ ਉਹਨਾਂ ਨੇ ਜਿਹੜਾ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਵੱਡੀ ਲੀਡ ਦੇ ਨਾਲ, ਦੋ ਲੱਖ ਦੀ ਲੀਡ ਦੇ ਨਾਲ ਜਿਹੜੀ ਜਿੱਤ ਦਵਾਈ ਆ। ਸੋ ਹੁਣ ਲੋਕਾਂ ਦੇ ਮਨ 'ਚ ਆਸ ਹੈ ਕਿ ਜੇ ਭਾਈ ਸਾਹਿਬ ਆਉਣਗੇ, ਸੋ ਸਭ ਤੋਂ ਵੱਡਾ ਜਿਹੜਾ ਭਾਈ ਸਾਹਿਬ ਜਿਹੜਾ ਪਰਿਵਾਰ ਭਾਈ ਸਾਹਿਬ ਦਾ ਜਦੋਂ ਵੋਟਾਂ ਸਮੇਂ ਪਰਿਵਾਰ ਜਿਹੜਾ ਵਾ ਹਲਕੇ ਦੇ ਵਿੱਚ ਵਿਚਰਦਾ ਰਿਹਾ, ਸੋ ਪਰਿਵਾਰ ਦਾ ਕਹਿਣਾ ਸੀ ਕਿ ਜਿਹੜਾ ਉਹਨਾਂ ਜਿਹੜਾ ਪਰਿਵਾਰ ਦੇ ਕੋਲ ਆ, ਜਿਹੜਾ ਹਲਕੇ ਦੇ ਲੋਕ ਆ, ਉਹਨਾਂ ਨੂੰ ਦੇਣ ਦੇ ਲਈ ਕੁਝ ਨਹੀਂ ਆ।
ਜੀ
ਲੇਕਿਨ ਜਿਹੜਾ ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਇੱਕ ਲਹਿਰ ਚਲਾਈ ਸੀ ਕਿ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਕਰਨਾ, ਸੋ ਭਾਈ ਸਾਹਿਬ ਅਗਰ ਜਿੱਤ ਪ੍ਰਾਪਤ ਕਰਦੇ ਨੇ ਤੇ ਆਪਣੇ ਬਾਹਰ ਆ ਕੇ ਜਿਹੜਾ ਇਸ ਲਹਿਰ ਨੂੰ ਜਿਹੜਾ ਅੱਗੇ ਤੋਰਨਗੇ, ਨੌਜਵਾਨਾਂ ਨੂੰ ਜਿਹੜਾ ਵੱਧ ਤੋਂ ਵੱਧ ਨਸ਼ੇ ਤੋਂ ਜਿਹੜਾ ਮੁਕਤ ਕਰਕੇ ਜਿਹੜਾ ਗੁਰੂ ਦੇ ਲੜ ਲਾਉਣਗੇ, ਅੰਮ੍ਰਿਤ ਛਕਾਉਣਗੇ।
ਜੀ ਜੀ ਜਾਣਕਾਰੀ ਦੇਣ ਦੇ ਲਈ ਮਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਦੱਸਦੇ ਕਿ ਲਗਾਤਾਰ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਤੇ ਲੋਕਾਂ ਦੀਆਂ ਨਜ਼ਰਾਂ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਦੇ ਉੱਤੇ ਟਿਕੀਆਂ ਹੋਈਆਂ ਸਨ ਕਿ ਆਖਿਰ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਸਹੁੰ ਚੁੱਕਣਗੇ ਆਪਣੇ ਅਹੁਦੇ ਦੇ ਵਜੋਂ।
ਓਕੇ।
ਤਾਂ ਇੱਥੇ ਵੱਡੀ ਗੱਲ ਇਹ ਹੈ ਕਿ ਉਹਨਾਂ ਦੀ ਆਪਣੇ ਮਾਪਿਆਂ ਦੇ ਨਾਲ ਮੁਲਾਕਾਤ ਜ਼ਰੂਰ ਹੋਈ ਆ, ਉਹਨਾਂ ਨੇ ਕੋਈ ਜ਼ਿਆਦਾ ਗੱਲਬਾਤ ਤਾਂ ਨਹੀਂ ਕੀਤੀ। ਆਪਣੇ ਮਾਪਿਆਂ ਨੂੰ ਇਹ ਜ਼ਰੂਰ ਕਿਹਾ ਕਿ ਅਸੀਂ ਸਵੇਰ ਤਿੰਨ ਵਜੇ ਦੇ ਚੱਲੇ ਹੋਏ ਹਾਂ, ਜਿਸ ਕਰਕੇ ਮੈਨੂੰ ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ, ਪਰ ਸੰਗਤਾਂ ਨੂੰ ਮੇਰੇ ਵੱਲੋਂ ਫਤਿਹ ਬੁਲਾਇਓ ਤੇ ਸੰਗਤਾਂ ਨੇ ਕਿਹਾ ਕਿ ਕਿਸੇ ਵੀ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਦੇ ਨਾਲ ਵਾਅਦੇ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ, ਸੰਗਤਾਂ ਦੀਆਂ ਮੁਸ਼ਕਿਲਾਂ ਦੇ ਹੱਲ ਕੱਢੇ ਜਾਣਗੇ, ਕਿਉਂਕਿ ਇੱਥੇ ਬਹੁਤ ਹੀ ਆਸਾਂ ਉਮੀਦਾਂ ਰੱਖ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਵਾਸੀਆਂ ਨੇ ਵੱਡੀ ਲੀਡ ਦੇ ਨਾਲ ਜਿਤਾਇਆ, ਜਦਕਿ ਸਾਰੇ ਹੈਰਾਨ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਇੰਨੀ ਵੱਡੀ ਲੀਡ ਦੇ ਨਾਲ ਜਿੱਤੇ ਨੇ। ਗੱਲ ਕਰ ਲਈਏ ਤਾਂ ਉਹਨਾਂ ਨੇ ਨਸ਼ਾ ਖਤਮ ਕਰਨ ਦੀ ਪੰਜਾਬ ਦੇ ਵਿੱਚੋਂ ਗੱਲ ਕਹੀ ਹੋਈ ਆ, ਤਾਂ ਲੋਕ ਅੱਜ ਇਹੀ ਚੀਜ਼ਾਂ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਵੋਟਾਂ ਪਾ ਕੇ ਅੱਗੇ ਲੈ ਕੇ ਆਏ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਅਹੁਦੇ ਦੇ ਵਜੋਂ ਸਹੁੰ ਤਾਂ ਚੁੱਕ ਲਈ ਹੈ ਤੇ ਉਹਨਾਂ ਨੇ ਲੋਕਾਂ ਦੇ ਲਈ ਇੱਕ ਸੰਦੇਸ਼ ਵੀ ਭੇਜਿਆ ਕਿ ਮੇਰੇ ਹਲਕੇ ਦਾ ਖਿਆਲ ਰੱਖਿਓ, ਲੋਕਾਂ ਨਾਲ ਲੋਕਾਂ ਨੂੰ ਜਿਹੜਾ ਆਪਣੇ ਨਾਲ ਲੈ ਕੇ ਚੱਲੋ, ਵੀ ਲੋਕਾਂ ਨੂੰ ਪਿੱਛੇ ਨਹੀਂ ਛੱਡਣਾ। ਜੇਕਰ ਲੋਕ ਕਿਸੇ ਗੱਲ ਦੇ ਵਿੱਚ ਪਰੇਸ਼ਾਨ ਨੇ, ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਕਰਾਂਗੇ। ਦੱਸਦੇ ਕਿ ਜੋ ਵੀ ਮੁਸ਼ਕਲਾਂ ਆ ਰਹੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਹੋ ਸਕਿਆ ਤਾਂ ਅਸੀਂ ਜਲਦੀ ਖਤਮ ਕਰ ਦੇਵਾਂਗੇ। ਤਾਂ ਦੱਸਦੇ ਕਿ ਜੇਲ੍ਹ ਦੇ ਵਿੱਚ ਬੈਠ ਕੇ ਲੋਕ ਸਭਾ ਚੋਣ ਜਿੱਤਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੇ ਐਮਪੀ ਅਹੁਦੇ ਦੇ ਲਈ ਹਲਫ ਲੈ ਲਿਆ। ਹਲਫ ਲੈਣ ਤੋਂ ਬਾਅਦ ਉਹਨਾਂ ਨੂੰ ਸਖਤ ਸੁਰੱਖਿਆ ਪਹਿਰੇ ਹੇਠ ਹਾਊਸ ਲੈ ਕੇ ਜਾਂਦਾ ਗਿਆ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਹਲਫ ਲੈਣ ਲਈ ਚਾਰ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ। ਸੇਫ ਹਾਊਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਉਹਨਾਂ ਨਾਲ ਮੁਲਾਕਾਤ ਉੱਥੇ ਕਰਨ ਪਹੁੰਚਿਆ। ਤਾਂ ਇੱਥੇ ਕਈ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੇ ਵੱਲੋਂ ਜਾਂ ਅਸੀਂ ਇਹ ਕਹਿ ਸਕਦਾ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਖੜੇ ਕੀਤੇ ਜਾਂਦੇ ਨੇ, ਗੱਲਾਂ ਕੀਤੀਆਂ ਜਾਂਦੀਆਂ ਨੇ। ਪੰਜਾਬ ਦੇ ਖਡੂਰ ਸਾਹਿਬ ਲੋਕ ਸਭਾ ਚੋਣ ਤੋਂ ਚੋਣ ਜਿੱਤਣ ਵਾਲੇ ਖਾਲਿਸਤਾਨੀ ਸਮਰਥਕ ਅੰਮ੍ਰਿਤਪਾਲ ਸਿੰਘ ਸੰਸਦ ਮੈਂਬਰ ਵਜੋਂ ਸਹੁੰ ਚੁੱਕ ਗਏ ਨੇ। ਹਾਲਾਂਕਿ ਇਸ ਦੀ ਕੋਈ ਫੋਟੋ ਵੀਡੀਓ ਜਾਰੀ ਤਾਂ ਨਹੀਂ ਹੋਈ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਆਸ ਸੀ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਦੇ ਨੇ ਉਸ ਦੀ ਕੋਈ ਵੀਡੀਓ, ਉਸ ਦੀ ਕੋਈ ਫੋਟੋ ਸਾਹਮਣੇ ਆਵੇ, ਕਿਉਂਕਿ ਅਕਸਰ ਹੀ ਅਜਿਹਾ ਹੁੰਦਾ ਹੈ ਜੇਕਰ ਕੋਈ ਮੰਤਰੀ ਅਹੁਦੇ ਤੇ ਆ, ਕਿਸੇ ਵੀ ਅਹੁਦੇ ਤੇ ਹੁੰਦਾ, ਜਦੋਂ ਉਸ ਨੂੰ ਸਹੁੰ ਚੁਕਾਈ ਜਾਂਦੀ ਆ ਤਾਂ ਉਸ ਦੀਆਂ ਤਸਵੀਰਾਂ ਵੀਡੀਓ ਸਾਹਮਣੇ ਆਉਂਦੀਆਂ ਨੇ। ਪਰ ਇੱਥੇ ਸਭ ਕੁਝ ਗੁਪਤ ਰੱਖ ਕੇ ਚੱਲਿਆ ਗਿਆ ਕਿ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੇ ਸੁਰੱਖਿਆ ਦੀ ਗੱਲ ਕਰੀਏ, ਭਾਰੀ ਪੁਲਿਸ ਫੋਰਸ ਤਾਇਨਾਤ ਸੀ। ਤਾਂ ਇੱਥੇ ਦੱਸ ਦਈਏ ਕਿ ਸੂਤਰਾਂ ਮੁਤਾਬਕ ਅੰਮ੍ਰਿਤਪਾਲ ਸਿੰਘ ਕਰੀਬ ਚਾਲੀ ਮਿੰਟ ਤੱਕ ਸੰਸਦ ਭਵਨ ਦੇ ਵਿੱਚ ਰਹੇ ਨੇ। ਇਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਮਿਲਾਇਆ ਗਿਆ। ਇਸ ਮਗਰੋਂ ਉਹਨਾਂ ਨੂੰ ਵਾਪਸ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਲਿਜਾਇਆ ਗਿਆ। ਅੰਮ੍ਰਿਤਪਾਲ ਸਿੰਘ ਨੂੰ ਚਾਰ ਦਿਨ ਦੀ ਪੈਰੋਲ ਮਿਲੀ ਸੀ, ਪਰ ਮੰਨਿਆ ਜਾਂਦਾ ਹੈ ਕਿ ਅੱਜ ਹੀ ਉਹਨਾਂ ਨੂੰ ਮੁੜ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ। ਇੱਥੇ ਗੱਲ ਸਭ ਤੋਂ ਪਹਿਲੇ ਇਹ ਆ ਕਿ ਇਸ ਤੋਂ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਸਹੁੰ ਖਵਾਉਣ ਤੋਂ ਬਾਅਦ ਉਹਨੂੰ ਤੁਰੰਤ ਜੇਲ੍ਹ ਭੇਜ ਦਿੱਤਾ ਜਾਵੇਗਾ। ਜਿਵੇਂ ਕਿਹਾ ਗਿਆ ਉਸ ਤਰ੍ਹਾਂ ਹੀ ਕੀਤਾ ਗਿਆ। ਮਿਲੀ ਜਾਣਕਾਰੀ ਦੀ ਜੇ ਗੱਲ ਕਰੀਏ ਤਾਂ ਸੰਸਦ 'ਚ ਸਹੁੰ ਚੁੱਕਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਸਖਤ ਸੁਰੱਖਿਆ ਹੇਠ ਹਵਾਈ ਅੱਡੇ ਤੇ ਲਿਜਾਇਆ ਗਿਆ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਆਪਣੇ ਪਰਿਵਾਰ ਨੂੰ ਮਿਲੇ ਅਤੇ ਸੂਤਰਾਂ ਮੁਤਾਬਿਕ ਅੰਮ੍ਰਿਤਪਾਲ ਸਿੰਘ ਨੂੰ ਏਅਰਪੋਰਟ ਤੇ ਪਰਿਵਾਰ ਨਾਲ ਮਿਲਣ ਦਾ ਜੇ ਗੱਲ ਕਰ ਲਈਏ ਇੰਤਜ਼ਾਮ ਕੀਤਾ ਗਿਆ ਸੀ। ਤਾਂ ਮਤਲਬ ਕਿ ਕਈ ਤਰ੍ਹਾਂ ਦੇ ਜਿਹੜੇ ਜੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਮੰਨ ਕੇ ਚੱਲੀਏ ਤਾਂ ਅੰਮ੍ਰਿਤਪਾਲ ਸਿੰਘ ਦੇ ਮਾਪੇ ਜਿਹੜੇ ਨੇ ਸਵੇਰ ਤੋਂ ਹੀ ਘਰ ਤੋਂ ਨਿਕਲ ਗਏ ਸਨ ਉਹ ਵੀ, ਕਿਉਂਕਿ ਉਹਨਾਂ ਦੀ ਆਪਣੇ ਪੁੱਤਰ ਦੇ ਨਾਲ ਮੁਲਾਕਾਤ ਕਰਨ ਦੀ ਜਿਹੜੀ ਅੰਦਰੋਂ ਆਵਾਜ਼ ਸੀ ਉਹ ਲਗਾਤਾਰ ਉਹਨਾਂ ਨੂੰ, ਅਸੀਂ ਇਹ ਕਹਿ ਸਕਦੇ ਕਿ ਉਹਨਾਂ ਦੀ ਫੀਲਿੰਗਸ ਸੀ ਜਿਹੜੀਆਂ ਉਹਨਾਂ ਨੂੰ ਮਿਲਣ ਦੀਆਂ ਸੀ ਆਪਣੇ ਪੁੱਤਰ ਨੂੰ, ਉਹਨਾਂ ਨਾਲ ਗੱਲਬਾਤ ਕਰਨ ਦੀਆਂ ਸੀ ਕਿ ਆਖਿਰ ਉਹਨਾਂ ਦਾ ਪੁੱਤਰ ਕੀ ਸੰਦੇਸ਼ ਦੇਣਾ ਚਾਹੁੰਦਾ ਆ, ਕਿਉਂਕਿ ਜੇਲ੍ਹ ਦੇ ਵਿੱਚ ਬਹਿ ਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਪ੍ਰਚਾਰ ਵੀ ਕੀਤਾ, ਜਿੱਤ ਵੀ ਹਾਸਲ ਕੀਤੀ, ਲੋਕਾਂ ਨੇ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾ ਵੀ ਦਿੱਤਾ। ਰਹੀ ਸਵਾਲ ਉਹਨਾਂ ਦੇ ਅਹੁਦੇ ਉੱਤੇ ਸਹੁੰ ਚੁੱਕਣ ਦੀ, ਉਹ ਅੱਜ ਉਹਨਾਂ ਨੇ ਚੁੱਕ ਲਈ ਆ।
ਚਾਰ ਦਿਨਾਂ ਦੀ ਪੈਰੋਲ ਦੀ ਗੱਲ ਹੁੰਦੀ ਆ ਤੇ ਚਾਰ ਦਿਨਾਂ ਦੀ ਪੈਰੋਲ ਤੋਂ ਬਾਅਦ ਉਹਨਾਂ ਪੈਰੋਲ ਦੇਣ ਤੋਂ ਪਹਿਲਾਂ ਸਵਾਲ ਖੜੇ ਕੀਤੇ ਜਾਂਦੇ ਨੇ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸ਼ਰਤਾਂ ਰੱਖੀਆਂ ਜਾਂਦੀਆਂ ਨੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਆ। ਉਹ ਦਸ ਸ਼ਰਤਾਂ ਅੰਮ੍ਰਿਤਪਾਲ ਸਿੰਘ ਦੇ ਅੱਗੇ ਰੱਖ ਕੇ ਫਿਰ ਉਹਨਾਂ ਨੂੰ ਪੈਰੋਲ ਮਿਲਦੀ ਆ, ਜਿਸ ਤੋਂ ਬਾਅਦ ਉਹ ਸਹੁੰ ਚੁੱਕਦੇ ਨੇ ਆਪਣੇ ਅਹੁਦੇ ਦੇ ਉੱਤੇ ਆ ਕੇ। ਤੇ ਹੁਣ ਲੋਕ ਬੇਹੱਦ ਖੁਸ਼ ਨੇ। ਖਡੂਰ ਸਾਹਿਬ ਦੀ ਗੱਲ ਕਰਾਂ ਤਾਂ ਖਡੂਰ ਸਾਹਿਬ ਦੇ ਵਿੱਚ ਲੋਕਾਂ ਨੇ ਲੱਡੂ ਵੰਡੇ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਅਹੁਦੇ ਦੇ ਉੱਤੋਂ ਸਹੁੰ ਚੁੱਕੀ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਆਪਣੇ ਸਾਡੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜੇ ਹੱਕ ਦੀ ਗੱਲ ਕਰੀਏ, ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਏ ਨੇ। ਖਡੂਰ ਸਾਹਿਬ ਤੋਂ ਜਿੱਤ ਹਾਸਲ ਕਰਨ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀਆਂ ਹੋਈਆਂ ਕਈ ਵੱਡੀਆਂ ਖਬਰਾਂ ਸਾਹਮਣੇ ਆਈਆਂ। ਜੇ ਗੱਲ ਕਰ ਲਈਏ ਉਹਨਾਂ ਦੀ ਪੈਰੋਲ ਦੀ, ਤਾਂ ਉਹਨਾਂ ਨੂੰ ਪੈਰੋਲ ਤਾਂ ਇੱਕ ਪਾਸੇ ਦਿੱਤੀ ਜਾਂਦੀ ਹੈ, ਪਰ ਕੁਝ ਸ਼ਰਤਾਂ ਰੱਖ ਕੇ, ਜਿੱਥੇ ਕਿ ਉਹਨਾਂ ਨੇ ਆਪਣੇ ਅਹੁਦੇ ਦੇ ਵਜੋਂ ਸਹੁੰ ਚੁੱਕਣੀ ਸੀ, ਸੰਸਦ ਦੇ ਵਜੋਂ ਉਹਨਾਂ ਨੇ ਸਹੁੰ ਚੁੱਕ ਲਈ ਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਮਾਪੇ ਵੀ ਦਿੱਲੀ ਪਹੁੰਚ ਜਾਂਦੇ ਨੇ, ਜਿੱਥੇ ਕਿ ਮਾਪਿਆਂ ਦੇ ਵੱਲੋਂ ਪਹਿਲਾਂ ਇਤਰਾਜ਼ ਕੀਤਾ ਗਿਆ ਸੀ ਕਿ ਉਹਨਾਂ ਨੂੰ ਅਜੇ ਤੱਕ ਮਿਲਣ ਦਾ ਸਮਾਂ ਨਹੀਂ ਦੱਸਿਆ ਗਿਆ, ਥਾਂ ਨਹੀਂ ਦੱਸੀ ਗਈ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਸੀ ਕਿ ਤੁਹਾਨੂੰ ਮੌਕੇ ਤੇ ਸਭ ਕੁਝ ਦੱਸ ਦਿੱਤਾ ਜਾਵੇਗਾ। ਤੇ ਇੱਥੇ ਗੱਲ ਕਰ ਲਈਏ ਅੰਮ੍ਰਿਤਪਾਲ ਨੂੰ ਚਾਹਣ ਵਾਲਿਆਂ ਦੀ। ਜੀ ਹਾਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲਿਆਂ ਦੀਆਂ ਨਜ਼ਰਾਂ ਸਵੇਰ ਤੋਂ ਹੀ ਟਿਕੀਆਂ ਹੋਈਆਂ ਸੀ ਕਿ ਆਖਿਰ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਅਹੁਦੇ ਦੇ ਵਜੋਂ ਸਹੁੰ ਚੁੱਕ ਰਹੇ ਨੇ। ਤਾਂ ਇੱਥੇ ਦੱਸ ਦਈਏ ਕਿ ਅੰਮ੍ਰਿਤਪਾਲ ਨੇ ਸਹੁੰ ਚੁੱਕ ਲਈ ਹੈ, ਪਰ ਫਿਲਹਾਲ ਉਸ ਦੀ ਕੋਈ ਫੋਟੋ ਵੀਡੀਓ ਜਾਰੀ ਨਹੀਂ ਕੀਤੀ ਗਈ। ਇਹ ਕਹਿ ਸਕਦੇ ਕਿ ਜਦੋਂ ਸੰਸਦ ਭਵਨ ਦੇ ਵਿੱਚ ਉਹ ਜਾਂਦੇ ਨੇ ਤਾਂ ਉੱਥੇ ਇੱਕ ਵੀਡੀਓ ਜ਼ਰੂਰ ਉਹਨਾਂ ਦੀ ਬਣਦੀ ਆ, ਜੋ ਕਿ